ਸਤਿ ਸ਼੍ਰੀ ਅਕਾਲ ਦੋਸਤੋ, ਇਹ ਕਹਾਣੀ ਜਿਹੜੀ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ, ਇਹ ਇੱਕ ਐਸੇ ਠੇਕੇਦਾਰ ਦੀ ਕਹਾਣੀ ਹੈ ਜੋ ਕਿ ਆਪਣੇ ਕੱਪੜਿਆਂ ਨੂੰ ਮਿੱਟੀ ਤੱਕ ਨਹੀਂ ਲੱਗਣ ਦਿੰਦਾ ਤੇ ਐਂਡ 'ਤੇ ਜਾ ਕੇ ਉਹਦਾ ਵਿਚਾਰੇ ਦਾ ਹਾਲ ਦੇਖਿਓ ਕੀ ਹੋਣਾ ਵਾ। ਆਓ ਕਹਾਣੀ ਪੂਰੀ ਸੁਣਿਓ। ਦੋਸਤੋ, ਜਦੋਂ ਮੈਂ ਹੈਗਾ ਤਕਰੀਬਨ ਸੋਲਾਂ ਸਤਾਰਾਂ ਸਾਲਾਂ ਦਾ ਤੇ ਮੈਂ ਪੜ੍ਹਾਈ ਪੜੂਈ ਛੱਡਤੀ ਤੇ ਘਰਦੇ ਕਹਿੰਦੇ ਕਿਤੇ ਕੰਮ ਕਰ ਲਾ। ਮੈਂ ਕਿਹਾ ਚਲੋ ਠੀਕ ਹੈ, ਕਿਤੇ ਕੰਮ ਕਰ ਲੈਂਦੇ। ਤੇ ਮੈਂ ਫਿਰ ਇੱਕ ਠੇਕੇਦਾਰ ਲੱਭਿਆ ਜੋ ਕਿ ਸ਼ਟਰਿੰਗ ਦਾ ਕੰਮ ਕਰਦਾ ਹੈ। ਉਹਦੇ ਨਾਲ ਮੈਂ ਕੰਮ ਕਰਨਾ ਸ਼ੁਰੂ ਕਰਤਾ। ਠੇਕੇਦਾਰ ਦਾ ਸੁਭਾਅ ਬੜਾ ਹੀ ਨਿੱਘਾ ਹੈ ਤੇ ਉਹ ਬਹੁਤ ਹੀ ਵਧੀਆ ਇਨਸਾਨ ਸੀ ਉਸ ਟਾਈਮ 'ਤੇ ਉੱਤੇ। ਜਦੋਂ ਮੈਂ ਉਹਦੇ ਨਾਲ ਲੱਗਾ ਉਸ ਟਾਈਮ ਦੇ ਉੱਤੇ ਸਾਰੀ ਪੰਜਾਹ ਸੱਠ ਰੁਪਈਏ ਦਿਹਾੜੀ ਹੁੰਦੀ, ਤਾਂ ਉਹਨਾਂ ਮੈਂ ਗੱਲ ਮੁਕਾ ਲਈ ਵੀ ਇੰਨੀ ਦਿਹਾੜੀ ਲਾਊਂਗਾ ਤਾਂ ਕੰਮ ਕਰੂੰਗਾ। ਉਹ ਕਹਿੰਦਾ ਠੀਕ ਆ। ਕੰਮ ਚਾਲੂ ਹੋ ਗਿਆ। ਅਸੀਂ ਛੇ ਸੱਤ ਜਣੇ ਉਹਦੇ ਨਾਲ ਕੰਮ 'ਤੇ ਲੱਗੇ ਹੁੰਦੇ। ਕੰਮ ਚੱਲਦਾ ਗਿਆ। ਉਹਦੇ ਵੀ ਬੱਚੇ ਸਾਡੇ ਵਰਗੇ। ਪੰਜ ਸੱਤ ਸਾਲ ਬੀਤੇ, ਚਾਰ ਪੰਜ ਸਾਲ ਬੀਤੇ ਤਾਂ ਉਹਦੇ ਵੀ ਬੱਚੇ ਵੱਡੇ ਹੋਏ। ਉਹਨੇ ਆਪਣੀਆਂ ਕੁੜੀਆਂ ਦਾ, ਪੰਜ ਬੱਚੇ ਸੀ ਉਹਦੇ, ਤਿੰਨ ਕੁੜੀਆਂ ਉਹਦੀਆਂ, ਦੋ ਮੁੰਡੇ। ਉਹਨੇ ਆਪਣੀਆਂ ਕੁੜੀਆਂ ਦਾ ਕਰਤਾ ਵਿਆਹ, ਉਹ ਆਪੋ ਆਪਣੇ ਘਰ ਚਲੇ ਗਈਆਂ। ਤਾਂ ਉਹ ਠੇਕੇਦਾਰ ਉੱਥੇ ਹੀ ਕੰਮ ਕਰਦਾ ਰਿਹਾ। ਉੱਥੇ ਕੰਮ ਸਾਡਾ ਸਾਲ ਕੁ ਦਾ ਰਹਿ ਗਿਆ ਸੀ। ਸਾਲ ਕੁ ਦਾ ਜਦੋਂ ਕੰਮ ਖਤਮ ਹੋਇਆ ਦੋਸਤੋ, ਤਾਂ ਅਸੀਂ ਇੱਥੋਂ ਕੰਮ ਦੂਸਰੀ ਜਗ੍ਹਾ ਸ਼ਿਫਟ ਹੋ ਗਏ, ਜਲੰਧਰ ਲਾਗੇ। ਉੱਥੇ ਸਾਡਾ ਕੰਮ ਚੱਲਣ ਲੱਗ ਪਿਆ ਅਤੇ ਠੇਕੇਦਾਰ ਵੀ ਸਾਡੇ ਨਾਲ ਹੀ ਉੱਥੇ ਹੀ ਅਸੀਂ ਰਹਿੰਦੇ ਹੁੰਦੇ, ਉੱਥੇ ਹੀ ਕੰਮ ਕਰਦੇ ਹੁੰਦੇ। ਅਤੇ ਦੋਸਤੋ, ਜਦੋਂ ਪੇਮੈਂਟ ਦਾ ਟਾਈਮ ਆਉਂਦਾ ਹੁੰਦਾ ਹੈ ਤਾਂ ਉਹ ਠੇਕੇਦਾਰ ਦੀ ਕੁੜੀ ਕਦੀ ਵੱਡੀ ਆ ਗਈ, ਕਦੀ ਛੋਟੀ ਆ ਗਈ, ਡੈਡੀ ਦਸ ਹਜ਼ਾਰ ਦੇ ਦੇ, ਵੀਹ ਹਜ਼ਾਰ ਦੇ ਦੇ। ਉਹ ਆਪਣੇ ਉਹ ਬੱਚਿਆਂ ਵਾਸਤੇ ਉਹ ਪੈਸੇ ਉਹਨਾਂ ਨੂੰ ਦੇ ਦਿੰਦਾ ਹੁੰਦਾ ਸੀ। ਸਾਨੂੰ ਚਾਹੇ ਪੰਜ ਪੰਜ ਸੌ ਕਰਕੇ ਉਹਨੂੰ ਦੇਣੇ ਪੈਣ ਬਾਅਦ 'ਚ, ਸਾਨੂੰ ਨਹੀਂ ਉਹਨੇ ਮੌਕੇ 'ਤੇ ਦਿੱਤੇ ਪੈਸੇ ਕਦੀ ਵੀ, ਪਰ ਆਪਣੇ ਬੱਚਿਆਂ ਨੂੰ ਐਨ ਪੂਰੀ ਰੀਝ ਦੇ ਨਾਲ ਪਾਲਦਾ ਵੀ ਮੇਰੇ ਬੱਚੇ ਪੈਸੇ ਦੁੱਖੋਂ ਨਾ ਰਹਿ ਜਾਣ। ਉਹ ਇੱਦਾਂ ਹੀ ਕਰਦਾ ਗਿਆ। ਅੱਠ ਨੌ ਸਾਲ ਉਹਦੇ ਨਾਲ ਮੈਂ ਕੰਮ ਕੀਤਾ। ਹਰ ਪੇਮੈਂਟ 'ਤੇ ਇੱਦਾਂ ਹੀ ਹੁੰਦੀ ਸੀ ਸਾਡੇ ਨਾਲ, ਸਾਰਿਆਂ ਦੇ ਨਾਲ, ਮੇਰੇ ਇਕੱਲੇ ਨਾਲ ਨਹੀਂ, ਜਿੰਨੇ ਵੀ ਅਸੀਂ ਕੰਮ ਕਰਦੇ। ਦਿਨ ਬੀਤਦੇ ਗਏ ਦੋਸਤੋ, ਦਿਨ ਬੀਤਦੇ ਗਏ। ਇੱਕ ਦਿਨ ਮੈਂ ਵੀ ਸੋਚਿਆ ਵੀ ਚੱਲ ਹੋਰ ਕਿਤੇ ਕਰ ਲੈਂਦੇ ਕੰਮ। ਮੈਂ ਉਹਨੂੰ ਛੱਡ ਕੇ ਤੇ ਹੋਰ ਕਿਤੇ ਕੰਮ ਲੱਗ ਗਿਆ। ਲੋਕਲ ਹੀ ਜਿੱਦਾਂ ਲਾ ਲਓ ਤੁਸੀਂ, ਲੋਕਲ ਕਰਨ ਲੱਗ ਪਿਆ ਕੰਮ ਮੈਂ। ਮੈਂ ਉਹ ਤੋਂ ਬਾਅਦ ਉਹਨੂੰ ਨਹੀਂ ਮਿਲਿਆ ਕਦੀ ਵੀ। ਕਾਫੀ ਸਾਲ ਬੀਤ ਗਏ, ਪੰਜ ਸੱਤ ਸਾਲ, ਦਸ ਸਾਲ ਲਾ ਲਓ ਲੰਘ ਗਏ। ਤਾਂ ਆਖਿਰ ਇੱਕ ਦਿਨ ਮੈਨੂੰ ਉਹ ਮਿਲਿਆ ਰਸਤੇ ਦੇ ਵਿੱਚ ਅਤੇ ਮੈਂ ਉਹਨੂੰ ਪਛਾਣ ਲਿਆ ਅਤੇ ਮੈਂ ਰੋਕਿਆ ਉਹਦੇ ਲਾਗੇ। ਰੋਕ ਕੇ ਜਦੋਂ ਉਹਨੂੰ ਮੈਂ ਬੁਲਾਇਆ, ਉਹ ਕਹਿੰਦਾ ਮੈਂ ਤੈਨੂੰ ਪਛਾਣਿਆ ਨਹੀਂ। ਮੈਂ ਉਹਨੂੰ ਜਦੋਂ ਆਪਣਾ ਨਾਮ ਦੱਸਿਆ ਤਾਂ ਉਹਨੇ ਮੈਨੂੰ ਘੁੱਟ ਕੇ ਗਲ ਨਾਲ ਲਾ ਲਿਆ ਅਤੇ ਰੋਣ ਲੱਗ ਪਿਆ ਦੋਸਤੋ।
ਰੋਣ ਲੱਗ ਪਿਆ। ਉਹਦੇ ਅੱਥਰੂ ਦੱਸਦੇ ਵੀ ਉਹਦੇ ਅੰਦਰ ਦਰਦ ਕਿੰਨਾ ਕੁ ਆ। ਜਿਹੜੇ ਬੱਚੇ ਜਦੋਂ ਉਹਦੀਆਂ ਚੱਲਦੀਆਂ ਸੀ, ਕਦੀ ਦਸ ਹਜ਼ਾਰ ਦੇ ਦੇ ਡੈਡੀ, ਵੀਹ ਹਜ਼ਾਰ ਦੇ ਦੇ ਡੈਡੀ, ਆਹ ਚੀਜ਼ ਲੈਣੀ ਡੈਡੀ, ਅੱਜ ਉਹਦੇ ਨਾਲ ਕੋਈ ਨਹੀਂ। ਅੱਜ ਉਹਦੀਆਂ ਅੱਖਾਂ ਦੀ ਨਿਗਾਹ ਵੀ ਜਾ ਚੁੱਕੀ, ਥੋੜ੍ਹਾ ਬਹੁਤਾ ਉਹਨੂੰ ਨਜ਼ਰ ਆ ਰਿਹਾ ਹੈ, ਜਿਹੜਾ ਉਹ ਪਛਾਣ ਵੀ ਨਹੀਂ ਸਕਦਾ ਕਿਸੇ ਨੂੰ। ਅਤੇ ਦੋਸਤੋ, ਮੈਂ ਸੋਚਦਾ ਵੀ ਕੀ ਕਰਨੇ ਇਹੋ ਜਿਹੇ ਬੱਚੇ ਜਿਨ੍ਹਾਂ ਨੇ ਬੁਢਾਪੇ ਵਿੱਚ ਆਪਣੇ ਮਾਂ ਬਾਪ ਦੀ ਲਾਠੀ ਨਹੀਂ ਬਣਨਾ, ਤਾਂ ਇਹੋ ਜਿਹੇ ਬੱਚਿਆਂ ਨੂੰ ਕੀ ਕਰਨਾ। ਕੁਝ ਲੋਕ ਤਰਸਦੇ ਫਿਰਦੇ ਬੱਚਿਆਂ ਨੂੰ ਵੀ ਸਾਡੇ ਬੱਚੇ ਹੋਣਗੇ, ਸਾਡੀ ਸੇਵਾ ਕਰਨਗੇ। ਜਿਨ੍ਹਾਂ ਦੇ ਹੈ ਉਹਨਾਂ ਦੇ ਤਾਂ ਕਰਦੇ ਨਹੀਂ। ਸੋਚਣ ਵਾਲੀ ਹੈ ਗੱਲ ਦੋਸਤੋ। ਮੈਂ ਉਹਨੂੰ ਦੇਖ ਕੇ ਮਨ ਮੇਰਾ ਬਹੁਤ ਖਰਾਬ ਹੋਇਆ। ਐਸੇ ਬੱਚਿਆਂ ਨੂੰ ਰੱਬ ਵੀ ਮਾਫ ਨਹੀਂ ਕਰਦਾ। ਕਿੰਨੀਆਂ ਉਹਨੇ ਠੱਗੀਆਂ ਠੋਰੀਆਂ ਕਰਕੇ ਸਾਡੇ ਨਾਲ ਤਾਂ ਆਪਣੇ ਬੱਚਿਆਂ ਵਾਸਤੇ ਸਭ ਕੁਛ ਕਰਦਾ ਰਿਹਾ। ਆਖਰ ਨੂੰ ਉਹੀ ਬੱਚੇ ਅੱਜ ਉਹਦੀ ਬਾਤ ਵੀ ਨਹੀਂ ਪੁੱਛਦੇ। ਤਾਂ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਨਾ ਬੇਈਮਾਨੀ, ਠੱਗੀ ਠੋਰੀ ਬਿਲਕੁਲ ਨਾ ਕਰੋ। ਕਿਸੇ ਨੇ ਸਾਥ ਨਹੀਂ ਦੇਣਾ ਤੁਹਾਡੇ ਦੁੱਖ ਵਿੱਚ, ਕਿਸੇ ਨੇ ਸਾਥ ਨਹੀਂ ਦੇਣਾ।